ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਵੀ ਬ੍ਰਹਮ ਕਵਚ ਦਾ ਪਾਠ ਵੀ ਕਿ ਜਾਂ ਉਹਦੀ ਕੀ ਮਰਿਆਦਾ, ਕੀ ਵਿਧੀ ਆ ਤੇ ਕਿਸ ਤਰ੍ਹਾਂ ਕਰਿਆ ਜਾਂਦਾ, ਆਪਾਂ ਇਹਦੇ ਬਾਰੇ ਡਿਟੇਲ 'ਚ ਦੱਸਾਂਗੇ ਜੀ। ਜਿਵੇਂ ਹੁਣ ਆਪਣੇ ਘਰ ਦੇ ਵਿੱਚ ਕਿਸੇ ਆਪਾਂ ਨੂੰ ਵਹਿਮ ਹੁੰਦਾ, ਸ਼ੱਕ ਹੋਵੇ ਕਿਸੇ ਦਾ ਕੀਤਾ ਕਰਾਇਆ, ਕੋਈ ਜਾਦੂ ਟੂਣਾ ਜਾਂ ਕੋਈ ਬਿਮਾਰ ਰਹਿੰਦਾ, ਸਿਹਤ ਨਹੀਂ ਠੀਕ ਰਹਿੰਦੀ ਤੇ ਕਾਫੀ ਸਾਰਾ ਆਪਾਂ ਇਲਾਜ ਕਰਾ ਚੁੱਕੇ ਹਾਂ ਤੇ ਉਹਦੀ ਠੀਕ ਨਹੀਂ ਰਹਿੰਦੀ ਤੇ ਸਿਹਤ ਠੀਕ ਨਹੀਂ ਰਹਿੰਦੀ, ਤੇ ਇਹਦੇ ਲਈ ਇਹ ਪਾਠ ਹੁੰਦਾ ਜੀ। ਤੇ ਇਹ ਜੇ ਆਪਾਂ ਪੂਰੀ ਮਰਿਆਦਾ ਸਹਿਤ ਕਰਦੇ ਹਾਂ ਤਾਂ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਇਹਦਾ ਫਲ ਨਾ ਮਿਲੇ। ਫਲ ਇਹਦਾ ਹੰਡਰਡ ਪਰਸੈਂਟ ਮਿਲਦਾ, ਪਰ ਆਪਾਂ ਨੂੰ ਥੋੜ੍ਹਾ ਜਿਹਾ ਸਬਰ ਤੇ ਥੋੜ੍ਹੀ ਮਰਿਆਦਾ 'ਚ ਰਹਿ ਕੇ ਕਰਨਾ ਪੈਂਦਾ ਜੀ। ਤੇ ਇੱਕ ਆਪਾਂ ਹੁਣ ਜੇ ਆਪਾਂ ਸੋਚੀਏ ਵੀ ਆਹ ਕੰਮ ਮਿੰਟਾਂ 'ਚ ਹੋ ਜੇ, ਮਿੰਟਾਂ 'ਚ ਨਹੀਂ ਹੁੰਦਾ ਜੀ। ਕੁਛ ਪਾਉਣ ਦੇ ਲਈ ਕੁਛ ਖੋਹਣਾ ਵੀ ਪੈਂਦਾ ਹੈਗਾ। ਤੇ ਤੁਸੀਂ ਸਮਾਂ ਦਿਓ, ਸਮੇਂ ਦੇ ਨਾਲ ਸਭ ਕੁਛ ਹੋ ਹੋ ਜਾਂਦਾ ਜੀ। ਥੋੜ੍ਹਾ ਜਿਹਾ ਤੁਸੀਂ ਸਬਰ ਰੱਖਿਆ ਕਰੋ। ਹੁਣ ਤੁਸੀਂ ਦੇਖੋ ਵੀ ਤੁਸੀਂ ਇੱਕ ਨੌਕਰੀ ਕਰਨੀ ਆ, ਉਹਦੇ ਲਈ ਤੁਹਾਨੂੰ ਕਿੰਨਾ ਸਟਰਗਲ ਕਰਨਾ ਪੈਂਦਾ। ਕੋਈ ਇਹ ਤਾਂ ਹੈ ਨਹੀਂ ਵੀ ਤੁਸੀਂ ਪਲੱਸ ਟੂ ਕਰੀ ਤੇ ਨੌਕਰੀ ਲੱਗ ਗਏ, ਤਿੰਨ ਚਾਰ ਸਾਲ ਤੁਸੀਂ ਡਿਗਰੀਆਂ 'ਚ ਵੀ ਖਰਾਬ ਕਰਦੇ ਹੋ, ਫਿਰ ਤੁਸੀਂ ਕਿੰਨੀ ਮਿਹਨਤ, ਕਿੰਨਾ ਸਟਰਗਲ, ਕਿੰਨੇ ਪਹਿਲੀ ਵਾਰ ਜਾਂਦੇ ਹੋ, ਨਹੀਂ ਹੁੰਦਾ, ਦੂਜੀ ਵਾਰ, ਤੀਜੀ ਵਾਰ, ਇਸ ਤਰ੍ਹਾਂ ਜਦੋਂ ਤੁਸੀਂ ਲੱਗੇ ਰਹਿੰਦੇ ਅਕਸਰ ਤੁਸੀਂ ਇਹਨੂੰ ਹਾਸਲ ਕਰ ਲੈਂਦੇ ਹੋ। ਇਸੇ ਤਰ੍ਹਾਂ ਹੀ ਇਹ ਚੀਜ਼ਾਂ ਹੁੰਦੀਆਂ ਜੀ। ਜਦੋਂ ਹੁਣ ਆ ਪਾਠ ਆਪਾਂ ਕਰੀ ਚੱਲੀਏ, ਹੁਣ ਜੇ ਮੈਂ ਆਖਾਂ ਇੱਕ ਦਿਨ 'ਚ ਮੈਨੂੰ ਸਭ ਕੁਝ ਮਿਲ ਜੇ, ਇਹ ਨਹੀਂ ਹੁੰਦਾ ਹੁੰਦਾ ਜੀ। ਆਪਾਂ ਮਿਹਨਤ ਕਰੀ ਚੱਲਾਂਗੇ, ਆ ਜੋ ਆਪਣੇ ਕਰਮ ਆਪਾਂ ਉਹ ਕਰਦੇ ਰਹੀਏ ਤੇ ਫਲ ਮਹਾਰਾਜ ਜ਼ਰੂਰ ਦਿੰਦਾ ਜੀ। ਤੇ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਫਲ ਨਾ ਮਿਲੇ, ਫਲ ਮਿਲਦਾ ਪਰ ਥੋੜ੍ਹਾ ਸਬਰ ਦਾ ਫਲ ਹੀ ਮਿਲਦਾ ਹੁੰਦਾ। ਸਬਰ ਰੱਖੇ, ਪਰਮਾਤਮਾ ਵੀ ਆਪਣੇ ਇਮਤਿਹਾਨ ਲੈਂਦਾ ਕਿ ਕਿਸ ਤਰ੍ਹਾਂ ਕਿਹੜੀ ਮਰਿਆਦਾ 'ਚ ਰਹਿੰਦਾ, ਤੇ ਫਿਰ ਉਹ ਇਹ ਕਿਹੜੀ ਗੱਲ ਆ ਵੀ ਆਪਾਂ ਨੂੰ ਫਲ ਨਾ ਮਿਲੇ। ਮਹਾਰਾਜ ਨੇ ਆਪਾਂ ਨੂੰ ਇਸ ਧਰਤੀ 'ਤੇ ਲਿਆਂਦਾ ਜੀ। ਕੋਈ ਇਹ ਨਹੀਂ ਹੁੰਦਾ ਗਾ ਕਿ ਹੁਣ ਜੇ ਆਪਾਂ ਇੱਥੇ ਆ ਕੇ ਆਪਦੇ ਕਰਮ ਕਰਦੇ ਹਾਂ, ਕਰਮ ਆਪਾਂ ਨੂੰ ਖੁਦ ਨੂੰ ਬਣਾਉਣੇ ਪੈਂਦੇ ਆ ਜੀ। ਜੇ ਹੁਣ ਮਾੜੇ ਕਰਮ ਕਰਾਂਗੇ ਤਾਂ ਆਪਾਂ ਫੇਰ ਮਹਾਰਾਜ ਤੋਂ ਫਲ ਮਿਲਾਂਗੇ ਮੰਗਾਂਗੇ, ਫੇਰ ਤਾਂ ਨਹੀਂ ਨਾ ਮਿਲਦਾ। ਚੰਗੇ ਕਰਮ ਕਰੋ ਤਾਂ ਸਭ ਕੁਛ ਹੈ ਜੀ, ਨੇਕੀ 'ਚ ਰਹੋ, ਨੇਕੀ ਖੱਟੋ, ਸਭ ਕੁਛ ਹੈ। ਤੇ ਇਹਦੇ ਲਈ ਮੈਂ ਤੁਹਾਨੂੰ ਸਾਰੀ ਵਿਧੀ ਦੱਸਦੀ ਹਾਂ। ਥੋੜ੍ਹੀ ਜਿਹੀ ਮਰਿਆਦਾ 'ਚ ਰਹਿ ਕੇ ਪਾਠ ਕਰਨਾ, ਹੰਡਰਡ ਪਰਸੈਂਟ ਤੁਹਾਨੂੰ ਸਫਲ ਹੋਵੋਗੇ, ਤੁਸੀਂ ਤੰਦਰੁਸਤ ਹੋਵੋਗੇ, ਤੁਹਾਡੇ ਘਰ 'ਚੋਂ ਕੀਤਾ ਕਰਾਇਆ ਜਾਦੂ ਟੂਣੇ ਨੂੰ ਅਕਸਰ ਨਿਕਲਣਾ ਹੀ ਪਊਗਾ, ਤੁਹਾਡਾ ਵਾਤਾਵਰਨ ਠੀਕ ਹੋ ਜਾਊਗਾ, ਤੁਸੀਂ ਜੋ ਤੁਹਾਡੀ ਮੰਜ਼ਿਲ ਆ ਤੁਸੀਂ ਉਹਦੇ ਤੱਕ ਪਹੁੰਚੋਗੇ। ਤੇ ਇਹ ਜੀ ਜਿਹੜੀ ਇਹ ਬਾਣੀ ਹੈ, ਪਹਿਲਾਂ ਆਪਣੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੀ ਇਹ ਬਾਣੀ ਹੈ ਜੀ। ਤੇ ਇਹ ਭਾਈ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਦੇ ਬੇਨਤੀ ਤੇ ਇਹ ਬਾਣੀ ਮਹਾਰਾਜ ਨੇ ਆਪਾਂ ਨੂੰ ਬਖਸ਼ੀ ਸੀ ਜੀ। ਤੇ ਇਸ ਇਸ ਬਾਣੀ ਦਾ ਆਪਾਂ ਸਤ ਆਦਰ ਸਤਿਕਾਰ ਨਾਲ, ਪੂਰੀ ਮਰਿਆਦਾ ਨਾਲ ਪਾਠ ਕਰੀਏ, ਆਪਾਂ ਪੂਰੇ ਸਕਸੈਸ ਆਪਾਂ ਨੂੰ ਮਿਲਦਾ ਜੀ ਇਹਦੇ ਵਿੱਚ। ਤੇ ਇਹ ਮੈਂ ਪਾਠ ਦੀ ਤੁਹਾਨੂੰ ਸਾਰੀ ਵਿਧੀ ਦੱਸਦੀ ਹਾਂ, ਤੁਸੀਂ ਉਸੇ ਤਰੀਕੇ ਨਾਲ ਪਾਠ ਕਰਨਾ। ਪਹਿਲੀ ਗੱਲ ਹੁੰਦੀ ਜੋ ਗੁਰਬਾਣੀ ਹੁੰਦੀ ਹੈ, ਸ਼ਬਦ ਹੁੰਦੇ ਆ ਵੀ ਇਹ ਪ੍ਰਮਾਤਮਾ ਵੱਲੋਂ ਆਪਾਂ ਨੂੰ ਬਖਸ਼ੀ ਹੋਈ ਗੁਰਬਾਣੀ ਹੈ, ਤੇ ਇਹਦੇ ਉੱਤੇ ਨਾ ਆਪਾਂ ਬਾਹਲੇ ਸਵਾਲ ਜਵਾਬ ਨਹੀਂ ਕਰਨੇ ਚਾਹੀਦੇ। ਵੇਖੋ, ਆਪਾਂ ਜੋ ਵੀ ਸਾਖੀਆਂ ਪੜ੍ਹਦੇ ਹਾਂ, ਸਟੀਕ ਤੁਸੀਂ ਪੜ੍ਹੇ ਹੋਣੇ ਆ, ਨਹੀਂ ਪੜ੍ਹੇ ਤਾਂ ਤੁਸੀਂ ਸਟੀਕ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੀ ਬਾਣੀ ਪੜ੍ਹਦੇ ਹੋ ਉਹਦਾ ਸਟੀਕ ਜ਼ਰੂਰ ਪੜ੍ਹਿਆ ਕਰੋ, ਤਾਂ ਕਿ ਤੁਹਾਨੂੰ ਅਰਥਾਂ, ਇਹਦੇ ਸ਼ਬਦਾਂ ਦੇ ਅਰਥਾਂ ਦਾ ਪਤਾ ਲੱਗੇ। ਜਦੋਂ ਅਰਥ ਪਤਾ ਲੱਗਦਾ, ਫਿਰ ਆਪਣਾ ਬਾਣੀ 'ਚ ਮਨ ਬੱਝਣ ਲੱਗ ਜਾਂਦਾ ਜੀ, ਫਿਰ ਆਪਾਂ ਨੂੰ ਬਾਣੀ ਦੇ ਵਿੱਚ ਰਸ ਆਉਣ ਲੱਗ ਜਾਂਦਾ ਵੀ ਬਾਣੀ ਆਪਾਂ ਨੂੰ ਕੀ ਕਹਿ ਰਹੀ ਹੈ, ਆਪਾਂ ਨੂੰ ਸਮਝ ਆਉਣ ਲੱਗ ਜਾਂਦੀ ਹੈ। ਇਹਦੇ ਲਈ ਸਟੀਕ ਤੁਸੀਂ ਜ਼ਰੂਰ ਪੜ੍ਹਿਆ ਕਰੋ। ਤੇ ਵੇਖ, ਇਹਦੇ ਵਿੱਚ ਜਦੋਂ ਵੀ ਆਪਾਂ ਹੁਣ ਸਟੀਕ ਪੜ੍ਹੇ ਹੋਣੇ ਆ ਤੁਸੀਂ, ਜੇ ਪੜ੍ਹਦੇ ਹੋਣੇ, ਕੋਈ ਸਾਖੀਆਂ ਕਥਾ ਪੜ੍ਹੀਆਂ ਹੋਣੀਆਂ, ਉਹਦੇ ਵਿੱਚ ਕੀ ਹੁੰਦਾ ਜੀ, ਜਦੋਂ ਵੀ ਕੋਈ ਆਪਣੇ ਅਕਾਲ ਪੁਰਖ ਵਾਹਿਗੁਰੂ ਆਪਾਂ ਨੂੰ ਕੋਈ ਬਚਨ ਕਰਦਾ ਤਾਂ ਆਪਾਂ ਸਿਰਫ ਸੱਤ ਬਚਨ ਕਹਿ ਕੇ ਮੰਨਣੇ ਹੁੰਦੇ ਆ ਜੀ। ਹਰੇਕ ਗੱਲ 'ਚ ਕਹੋ ਸੱਤ ਬਚਨ ਕਹਿ ਕੇ ਤੁਸੀਂ ਮਹਾਂਪੁਰਖਾਂ ਦੀਆਂ ਗੱਲਾਂ ਮੰਨਿਆ ਕਰੋ ਜੀ, ਉਹਨਾਂ ਦੇ ਉੱਤੇ ਸਵਾਲ ਨਾ ਕਰਿਆ ਕਰੋ। ਜਿਹੜੇ ਲੋਕ ਉਹਨਾਂ ਉੱਤੇ ਸਵਾਲ ਕਰਦੇ ਉਹਨਾਂ ਨੂੰ ਫਲ ਨਹੀਂ ਫਿਰ ਮਿਲਦਾ। ਇਹਦੇ ਲਈ ਸਵਾਲ ਨਾ ਕਰਿਆ ਕਰੋ, ਸੱਤ ਬਚਨ ਮੰਨ ਕੇ ਜੋ ਪਰਮਾਤਮਾ ਨੇ ਦਿੱਤਾ ਨਾ ਉਸੇ ਤਰ੍ਹਾਂ ਮੰਨਿਆ ਕਰੋ, ਕਿੰਤੂ ਪਰੰਤੂ ਬਹੁਤ ਜ਼ਿਆਦਾ ਸਵਾਲ ਨਾ ਤੁਸੀਂ ਕਰਿਆ ਕਰੋ। ਤੇ ਇਹਦੇ ਲਈ ਜੀ ਮੈਂ ਹੁਣ ਤੁਹਾਨੂੰ ਦੱਸਦੀ ਹਾਂ, ਪੂਰਾ ਮੈਂ ਸਹੀ ਤਰੀਕਾ ਦੱਸੂ, ਕੋਈ ਵੀ ਨਹੀਂ ਮੈਂ ਕੋਈ ਗੱਲ ਵੀ ਜਿਹੜੀ ਮੈਂ ਨਾ ਦੱਸਾਂ, ਹਰ ਇੱਕ ਇਹਦੇ ਵਿੱਚ ਤਰੀਕਾ ਦੱਸੂ, ਪਰ ਥੋੜ੍ਹਾ ਜਿਹਾ ਸਮਝੋ, ਸਵਾਲ ਜਵਾਬ ਘੱਟ ਕਰਿਓ। ਵੇਖੋ ਜੀ, ਇੱਕ ਇਹ ਪਾਠ ਜਦੋਂ ਸ਼ੁਰੂ ਕਰਨਾ ਹੈ, ਕੇਸੀ ਇਸ਼ਨਾਨ ਕਰਕੇ ਪਾਠ ਕਰਨਾ ਹੈ। ਇਹ ਪਾਠ ਕੇਸੀ ਇਸ਼ਨਾਨ ਕਰਕੇ ਕਰਨਾ, ਇਹਦਾ ਕੋਈ ਟਾਈਮ ਨਹੀਂ, ਕਿਸੇ ਵੀ ਟਾਈਮ ਤੁਸੀਂ ਇਹ ਪਾਠ ਕਰ ਸਕਦੇ ਹੋ। ਅੰਮ੍ਰਿਤ ਵੇਲੇ, ਦੁਪਹਿਰ ਵੇਲੇ, ਸ਼ਾਮ ਵੇਲੇ, ਕਦੋਂ ਵੀ ਕਰ ਸਕਦੇ ਹੋ। ਪਰ ਇਹ ਇੱਕ ਟਾਈਮ ਹੋਣਾ ਚਾਹੀਦਾ। ਇਹ ਨਹੀਂ ਜੀ ਅੱਜ ਤੁਸੀਂ ਅੱਠ ਵਜੇ ਕਰ ਲਿਆ, ਸਵੇਰੇ ਦਸ ਵਜੇ, ਪਰਸੋਂ ਬਾਰਾਂ ਵਜੇ, ਇਹ ਨਹੀਂ। ਸਿਰਫ ਇੱਕ ਟਾਈਮ ਦੇ ਉੱਤੇ ਇਹ ਪਾਠ ਕਰਨਾ। ਜੇ ਤੁਸੀਂ ਅੱਠ ਵਜੇ ਸੁਬਾਹ ਸ਼ੁਰੂ ਕਰਨਾ ਤੇ ਸੁਬਾਹ ਤੁਸੀਂ ਪੰਜ ਵਜੇ ਸ਼ੁਰੂ ਕਰਦੇ ਹੋ, ਤੇ ਹਰ ਰੋਜ਼ ਤੁਸੀਂ ਪੰਜ ਵਜੇ ਸ਼ੁਰੂ ਕਰਨਾ ਜੀ ਇਹ ਪਾਠ। ਇਹ ਤੁਸੀਂ ਪਾਠ ਕਰਨਾ ਜੀ ਚਾਲੀ ਦਿਨ ਲਗਾਤਾਰ, ਚਾਲੀ ਦਿਨ ਪਾਠ ਕਰਨਾ, ਇੱਕ ਦਿਨ ਦੇ ਵਿੱਚ ਬੱਤੀ ਵਾਰ ਪਾਠ ਕਰਨਾ। ਤੇ ਇਹ ਮੈਂ ਤੁਹਾਨੂੰ ਸਕਰੀਨਸ਼ਾਟ ਇਹਦਾ ਲਾ ਦੂੰਗੀ, ਤੇ ਤੁਸੀਂ ਉੱਥੋਂ ਜਾ ਕੇ ਪਾਠ ਵੀ ਤੁਸੀਂ ਉੱਥੋਂ ਲੈ ਸਕਰੀਨਸ਼ਾਟ ਲੈ ਲਿਓ ਤੇ ਤੁਸੀਂ ਉਸ ਰਾਹੀਂ ਵੀ ਪਾਠ ਕਰ ਲਓ। ਇਹਦੀਆਂ ਬਾਰਾਂ ਪੰਕਤੀਆਂ ਹੁੰਦੀਆਂ ਜੀ ਤੇ ਛੇ ਛੰਦ ਹੁੰਦੇ ਹੈਗੇ। ਇਹ ਪਾਠ ਦੀਆਂ ਬਾਰਾਂ ਪੰਕਤੀਆਂ ਤੇ ਛੇ ਸੰਦਾਂ ਦਾ ਇਹ ਪਾਠ ਹੁੰਦਾ ਜੀ। ਤੇ ਇਹ ਸ਼੍ਰੀ ਸਰਬਲੋਹ ਦੀ ਬੀੜ ਵਿੱਚ, ਇਹ ਬੀੜ ਵਿੱਚ ਤੇ ਪੋਥੀਆਂ ਦੇ ਵਿੱਚ ਵੀ ਆਮ ਹੀ ਤੁਹਾਨੂੰ ਇਹ ਲਿਖਿਆ ਮਿਲ ਜਾਂਦਾ ਜੀ ਪਾਠ ਇਹ। ਤੇ ਤੁਸੀਂ ਵੀ ਕਿਤੋਂ ਵੀ ਜਾ ਕੇ ਲੈ ਸਕਦੇ ਹੋ। ਜਿਵੇਂ ਹੁਣ ਆਪਾਂ ਪੋਥੀਆਂ ਵਗੈਰਾ ਖਰੀਦਦੇ ਹਾਂ, ਆਪਾਂ ਗੁਟਕੇ ਸਾਹਿਬ ਲੈ ਕੇ ਆਉਂਦੇ ਹਾਂ, ਉੱਥੋਂ ਵੀ ਜਾ ਕੇ ਤੁਸੀਂ ਇਹ ਮੰਗ ਸਕਦੇ ਹੋ, ਉਹਨਾਂ ਦੇ ਵਿੱਚ ਵੀ ਹੁੰਦਾ ਇਹ ਪਾਠ। ਬਾਰਾਂ ਪੰਕਤੀਆਂ ਦਾ ਤੇ ਛੇ ਛੰਦਾਂ ਦਾ ਇਹ ਪਾਠ ਹੁੰਦਾ ਜੀ।
ਤੇ ਇਹ ਤੁਸੀਂ ਸੁਬਾਹ, ਹੁਣ ਮੈਂ ਤੁਹਾਨੂੰ ਡਿਟੇਲ 'ਚ ਦੱਸਦੀ ਹਾਂ, ਚੰਗੀ ਤਰ੍ਹਾਂ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੁਸੀਂ ਜੇ ਇੱਕ ਵਾਰ ਨਹੀਂ ਸਮਝ ਆਉਂਦੀ, ਦੁਬਾਰਾ ਦੇਖ ਲਿਆ ਕਰੋ। ਤੇ ਮਾੜੇ ਤੁਸੀਂ ਵਿੱਚੋਂ ਕਈ ਵਾਰ ਵੀਡੀਓ ਅੱਧੀ ਦੇਖ ਲਿਓ, ਫਿਰ ਨਹੀਂ ਦਿੱਤਾ ਜਾਂਦਾ ਜਿੰਨਾ ਆਪਾਂ ਬੋਲ ਕੇ ਦਿੰਦੇ ਹਾਂ। ਮੈਂ ਤਾਂ ਹੀ ਇਸ ਲਈ ਮੈਂ ਵੀ ਬੋਲ ਕੇ ਤੁਹਾਨੂੰ ਵੀਡੀਓ ਹੀ ਬਣਾਈ ਹੈ ਸਪੈਸ਼ਲ ਇਹਦੇ ਉੱਤੇ, ਤਾਂ ਕਿ ਤੁਹਾਨੂੰ ਸਮਝ ਆਵੇ। ਸੁਬਾਹ ਤੁਸੀਂ ਉੱਠਣਾ ਜੀ, ਕਿਸੇ ਵੀ ਟਾਈਮ ਤੁਸੀਂ ਪਾਠ ਹੀ ਸ਼ੁਰੂ ਕਰ ਲਓ, ਅੱਠ ਵਜੇ ਕਰ ਲਿਆ, ਬੱਤੀ ਵਾਰ ਪਾਠ ਕਰਨਾ ਜੀ, ਇਹ ਲਗਾਤਾਰ ਬੱਤੀ ਵਾਰ ਪਾਠ ਕਰਨਾ। ਸੁਬਾਹ ਉੱਠਣਾ, ਕੇਸੀ ਇਸ਼ਨਾਨ ਕਰਨਾ ਤੇ ਤੁਸੀਂ ਇੱਕ ਟਾਈਮ ਇੱਥੇ ਤੁਸੀਂ ਦੇਗ ਬਣਾਉਣੀ ਹੈ ਜੀ। ਦੇਗ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕਿਹੜੀ ਮਰਿਆਦਾ ਦੇ ਵਿੱਚ ਦੇਗ ਬਣਾਈਏ। ਤੇ ਦੇਗ ਤੁਸੀਂ ਬਣਾਉਣੀ ਹੈ, ਸੁੱਚੀ ਜਗ੍ਹਾ ਤੇ ਦੇਗ ਬਣਾਉਣੀ ਹੈ। ਇਹ ਨਹੀਂ ਹੈਗਾ ਵੀ ਉਸੇ ਚੁੱਲ੍ਹੇ ਤੇ ਆਂਡਾ ਮੀਟ ਰਿੱਝੇ ਤੇ ਉਸੇ ਤੇ ਤੁਸੀਂ ਦੇਗ ਬਣਾਓ, ਇਹ ਨਹੀਂ ਹੁੰਦਾ ਜੀ। ਤੁਸੀਂ ਦੇਗ ਬਣਾਉਣੀ ਹੈ, ਕੋਲੇ ਤੁਸੀਂ ਜਲ ਰੱਖਣਾ ਜੀ ਤੇ ਤੁਸੀਂ ਥੱਲੇ ਕੱਪੜਾ ਵਿਛਾ ਲੈਣਾ ਚਿੱਟਾ, ਚਿੱਟਾ ਵਿਛਾ ਲਓ, ਕੋਈ ਵਿਛਾ ਲਓ, ਸਾਫ਼ ਸੁਥਰਾ ਕੱਪੜਾ ਯਾਨੀ ਤੁਸੀਂ ਥੱਲੇ ਵਿਛਾ ਲੈਣਾ। ਦੇਗ ਥੋੜ੍ਹੀ ਜਿਹੀ ਜੀ ਉੱਪਰ ਰੱਖਦੇ ਹੁੰਦੇ, ਦੇਗ ਕਦੇ ਵੀ ਥੱਲੇ ਨਹੀਂ ਰੱਖਦੇ ਹੁੰਦੇਗੇ, ਧਰਤੀ ਤੇ ਦੇਗ ਨਹੀਂ ਰੱਖਦੇ ਹੁੰਦੇ। ਦੇਗ ਉੱਪਰ ਜਿਵੇਂ ਕੋਈ ਮੇਜ਼ ਹੈ, ਮੇਜ਼ ਦੇ ਉੱਤੇ ਰੱਖ ਸਕਦੇ ਆ ਤੁਸੀਂ, ਤੇ ਪਾਣੀ ਜਲ ਆਪਦੇ ਕੋਲੇ ਰੱਖ ਸਕਦੇ ਆ। ਇਹ ਪਾਠ ਤੁਸੀਂ ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਬੈਠਣਾ ਜੀ, ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਤੁਸੀਂ ਬੈਠਣਾ। ਬੱਤੀ ਵਾਰ ਤੁਸੀਂ ਇਹ ਪਾਠ ਲਗਾਤਾਰ ਕਰਨਾ, ਕੇਸੀ ਇਸ਼ਨਾਨ ਕਰਕੇ, ਸਾਫ਼ ਸੁਥਰੇ ਕੱਪੜੇ ਪਾ ਕੇ, ਥੱਲੇ ਆਸਣ ਵਿਛਾ ਕੇ ਤੇ ਤੁਸੀਂ ਪਾਠ ਸ਼ੁਰੂ ਕਰ ਦੇਣਾ। ਕੋਲੇ ਪਾਣੀ ਹੋਵੇ, ਕੋਲੇ ਤੁਹਾਡੇ ਜੋਤ ਲੱਗੀ ਹੋਵੇ, ਜਿੱਥੇ ਤੁਸੀਂ ਪਾਠ ਕਰ ਰਹੇ ਹੋ ਉਹਦੇ ਕੋਲੇ ਦੇਸੀ ਘਿਓ ਦੀ ਜੋਤ ਲੱਗੀ ਹੋਵੇ, ਧੂਫ ਚੱਲਦੀ ਹੋਵੇ, ਕੋਲੇ ਤੁਸੀਂ ਦੇਗ ਬਣਾ ਕੇ ਰੱਖਣੀ ਹੈ ਜੀ। ਤੇ ਬੱਤੀ ਵਾਰ ਤੁਸੀਂ ਲਗਾਤਾਰ ਇਹ ਪਾਠ ਕਰਨਾ। ਆਮ ਜਦੋਂ ਆਪਾਂ ਜੀ ਪਾਠ ਕਰਦੇ ਹਾਂ ਗੁਟਕਾ ਸਾਹਿਬ ਤੋਂ, ਕੋਈ ਆਪਾਂ ਨਿਤਨੇਮ ਬਾਣੀਆਂ ਦੇ ਪਾਠ ਕਰਦੇ ਹਾਂ, ਉਹ ਆਪਾਂ ਮੂੰਹ 'ਚ ਬੋਲ ਕੇ ਕਰਦੇ ਹਾਂ, ਪਰ ਜਿਹੜਾ ਇਹ ਪਾਠ ਹੈ ਤੁਸੀਂ ਉੱਚੀ ਆਵਾਜ਼ 'ਚ ਕਰੋ ਤਾਂ ਕਿ ਇਹਦੀਆਂ ਤਰੰਗਾਂ ਪਾਣੀ 'ਚ ਪੈਣ, ਪਾਣੀ 'ਚ ਪੈਣ, ਦੇਗ 'ਚ ਪੈਣ। ਤੁਸੀਂ ਇਹ ਥੋੜ੍ਹੀ ਜਿਹੀ ਉੱਚੀ ਆਵਾਜ਼ 'ਚ ਕਰਨਾ ਪਾਠ। ਇਹ ਚੜ੍ਹਦੇ ਵਾਲੇ ਪਾਸੇ ਤੁਹਾਡਾ ਮੂੰਹ ਹੋਣਾ ਚਾਹੀਦਾ ਹੈਗਾ। ਤੇ ਤੁਸੀਂ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਤੁਹਾਡੇ ਸਾਹਮਣੇ ਦੀ ਕੋਈ ਵੀ ਨਹੀਂ ਲੰਘਣਾ ਚਾਹੀਦਾ। ਇਹ ਨਹੀਂ ਹੈਗਾ ਤੁਸੀਂ ਪਾਠ ਕਰਨ ਲੱਗੇ ਤੇ ਤੁਹਾਡੇ ਮੂਹਰ ਦੀ ਕੋਈ ਆਦਮੀ ਕੋਈ ਲੰਘ ਰਿਹਾ ਹੈ, ਕੋਈ ਵੀ ਲੰਘਣਾ ਨਹੀਂ ਚਾਹੀਦਾ ਜਿੰਨਾ ਚਿਰ ਤੁਸੀਂ ਇਹ ਪਾਠ ਕਰਦੇ ਹੋ। ਇਹ ਤੁਸੀਂ ਚਾਲੀ ਦਿਨ ਲਗਾਤਾਰ ਪਾਠ ਕਰਨਾ। ਪਹਿਲੇ ਦਿਨ ਤੁਸੀਂ ਦੇਗ ਬਣਾਉਣੀ ਆ, ਮੱਧ ਦੇ ਵਿੱਚ ਜਾ ਕੇ ਫਿਰ ਇੱਕ ਦਿਨ ਤੁਸੀਂ ਦੇਗ ਬਣਾਉਣੀ ਆ। ਜਿੱਦੇ ਪਾਠ ਤੁਸੀਂ ਸੰਪੂਰਨ ਕਰਤਾ, ਇਸ ਪਾਠ ਨੂੰ ਤੁਸੀਂ ਛੱਡ ਰਹੇ ਹੋ, ਚਾਲੀ ਦਿਨਾਂ ਬਾਅਦ ਉਸ ਦਿਨ ਫਿਰ ਤੁਸੀਂ ਦੇਗ ਬਣਾ ਕੇ ਅਰਦਾਸ ਕਰਕੇ ਪਾਠ ਨੂੰ ਸੰਪੂਰਨ ਕਰ ਦੇਣਾ ਜੀ। ਤੇ ਪਹਿਲੇ ਦਿਨ ਵੀ ਤੁਸੀਂ ਇਹ ਪਾਠ ਕਰਕੇ ਅਰਦਾਸ ਕਰਕੇ ਇਹਨੂੰ ਸ਼ੁਰੂਆਤ ਕਰ ਲੈਣਾ। ਜਿਹੜੇ ਕੱਪੜੇ ਤੁਸੀਂ ਅੱਜ ਪਾ ਲਏ ਪਾਠ ਕਰਨ ਲਈ, ਇਹਦੇ ਇੱਕ ਵੱਖਰੇ ਕੱਪੜੇ ਹੋਣੇ ਚਾਹੀਦੇ। ਇਹ ਨਹੀਂ ਜੀ ਅੱਜ ਹੋਰ ਪਾ ਲਏ, ਦੂਜੇ ਦਿਨ ਹੋਰ ਪਾ ਲਏ। ਜਿਹੜੇ ਕੱਪੜੇ ਤੁਸੀਂ ਪਹਿਲੇ ਦਿਨ ਪਾਠ ਕਰਨ ਵੇਲੇ ਪਾ ਲਏ, ਚਾਲੀ ਦਿਨ ਤੁਸੀਂ ਉਹੀ ਕੱਪੜੇ ਪਾਉਣੇ ਆ। ਜੇ ਤੁਹਾਨੂੰ ਧੋਣ ਦੀ ਆਵਸ਼ਕਤਾ ਪਈ ਵੀ ਮੈਂ ਆਪਾਂ ਨੂੰ ਗਰਮੀ ਦਾ ਮਹੀਨਾ ਵੀ ਧੋਣੇ, ਤਾਂ ਤੁਸੀਂ ਧੋ ਸਕਦੇ ਆ। ਧੋਣ ਵੇਲੇ ਵੀ ਤੁਸੀਂ ਖਿਆਲ ਰੱਖਿਓ ਜੀ ਆਪਦੇ ਕੱਪੜੇ ਉਹ ਧੋਣ ਵੇਲੇ ਇਹ ਨਹੀਂ ਵੀ ਦੂਜੇ ਕੱਪੜਿਆਂ ਦੇ ਨਾਲ ਹੀ ਸਿੱਟ ਤੇ ਗੰਦੇ ਮੰਦਿਆਂ ਦੇ 'ਚ ਉਹਨਾਂ 'ਚ ਧੋਤੇ। ਇਹ ਕੱਪੜੇ ਤੁਸੀਂ ਵੱਖਰੇ ਸਾਫ਼ ਸੁਥਰੇ ਪਾਣੀ 'ਚ ਧੋ ਕੇ ਸੁਕਾਉਣੇ ਆ। ਜੂਠੇ ਹੱਥ ਨਾਲ ਇਹਨਾਂ ਕੱਪੜਿਆਂ ਨੂੰ ਲਾਇਓ। ਇਹੀ ਕੱਪੜੇ ਤੁਸੀਂ ਚਾਲੀ ਦਿਨ ਪਾ ਕੇ ਇਹ ਪਾਠ ਕਰਨਾ ਜੀ।
ਤੇ ਉਸੇ ਥਾਂ ਤੇ ਬੈਠ ਕੇ ਕਰਨਾ, ਉਹੀ ਆਸਣ ਲਾ ਕੇ ਕਰਨਾ ਹੈਗਾ, ਉਸੇ ਟਾਈਮ ਤੇ ਕਰਨਾ। ਇਹ ਨਹੀਂ ਹੈਗਾ ਅੱਜ ਅੱਠ ਵਜੇ, ਦੂਜੇ ਦਿਨ ਨੌ ਵਜੇ, ਤੀਜੇ ਦਿਨ ਤਿੰਨ, ਐਂ ਨਹੀਂ ਜੀ, ਇਹ ਫਿਰ ਕੋਈ ਫਲ ਨਹੀਂ ਮਿਲਦਾ। ਤੇ ਚਾਲੀ ਦਿਨ ਲਗਾਤਾਰ ਕਰਨਾ, ਵਿੱਚ ਪਾਠ ਤੁਸੀਂ ਜਮਾਂ ਨਹੀਂ ਛੱਡਣਾ। ਚਾਲੀ ਦਿਨ ਪਾਠ ਤੁਸੀਂ ਇੱਕ ਦਿਨ ਵੀ ਮਿਸ ਨਹੀਂ ਕਰਨਾ ਜੀ। ਅੱਜ ਅੱਠ ਵਜੇ ਸ਼ੁਰੂ ਕਰ ਲਿਆ, ਅੱਠ ਪੰਜ ਮਿੰਟ, ਅੱਠ ਵੱਜ ਕੇ ਪੰਜ ਮਿੰਟ, ਦਸ ਮਿੰਟ, ਬਸ ਇੰਨਾ ਕੁ ਤਾਂ ਗੈਪ ਹੋ ਸਕਦਾ, ਪਰ ਇਹ ਨਹੀਂ ਹੈਗਾ ਅੱਠ ਤੋਂ ਸਾਢੇ ਅੱਠ ਨਾ ਹੋਵੇ, ਇੰਨਾ ਗੈਪ ਨਹੀਂ ਤੁਸੀਂ ਇਹਦੇ ਵਿੱਚ ਪਾਉਣਾ। ਪੰਜ ਚਾਰ ਮਿੰਟ ਇੱਧਰ ਉੱਧਰ ਹੋ ਗਏ ਤਾਂ ਉਹ ਕੋਈ ਗੱਲ ਨਹੀਂ ਹੁੰਦੀ ਗੀ। ਤੇ ਪਾਠ ਤੁਸੀਂ ਇੱਕੋ ਹੀ ਥਾਂ ਬੈਠ ਕੇ ਕਰਨਾ, ਜਿੱਥੇ ਅੱਜ ਤੁਸੀਂ ਪਹਿਲੇ ਦਿਨ ਆਸਣ ਲਾ ਲਿਆ, ਚਾਲੀ ਦਿਨ ਉਸੇ ਜਗ੍ਹਾ ਹੀ ਆਸਣ ਲਾਉਣਾ, ਉਹੀ ਕੱਪੜਾ ਵਿਛਾਉਣਾ, ਉਸੇ ਤਰ੍ਹਾਂ ਧੂਫ ਜੋਤ ਲਾਉਣੀ ਹੈ। ਤੇ ਦੇਗ ਆਪਾਂ ਮੱਧ 'ਚ ਪਹਿਲਾਂ ਪਹਿਲੇ ਦਿਨ ਬਣਾਉਣੀ ਹੈ, ਫਿਰ ਵਿਚਾਲੇ ਜਾ ਕੇ ਬਣਾਉਣੀ ਹੈ, ਫਿਰ ਅਖੀਰਲੇ ਦਿਨ ਫੇਰ ਬਣਾਉਣੀ ਹੈ ਜੀ। ਤੇ ਚਾਲੀ ਦਿਨ ਤੁਸੀਂ ਇਹ ਪਾਠ ਕਰਨਾ ਬੱਤੀ ਵਾਰ, ਇੱਕ ਜਦੋਂ ਬੈਠ ਗਏ ਬੱਤੀ ਵਾਰ ਪਾਠ ਕਰਕੇ ਉੱਠਣਾ ਤੁਸੀਂ ਜੀ। ਵੀ ਇਹ ਨਹੀਂ ਹੈਗਾ ਤੁਸੀਂ ਵਿਚਾਲਿਓਂ ਉੱਠਣਾ, ਤੁਸੀਂ ਪਾਠ ਲਗਾਤਾਰ ਬੱਤੀ ਵਾਰ ਕਰਨਾ, ਉੱਚੀ ਬੋਲ ਕੇ ਪਾਠ ਕਰਨਾ ਹੈਗਾ ਜੀ। ਤੇ ਕਿਸੇ ਦਿਨ ਕਿਸੇ ਵੀ ਟਾਈਮ ਤੁਸੀਂ ਸ਼ੁਰੂ ਕਰ ਸਕਦੇ ਆ, ਇਹਦੀ ਕੋਈ ਹੈ ਨਹੀਂ ਗਾ ਵੀ ਇਸ ਦਿਨ ਕਰੀਏ ਜਾਂ ਇਹਨਾਂ ਦਿਨ ਦਾ ਕੋਈ ਨਹੀਂ ਹੈਗਾ। ਉਸ ਤੋਂ ਬਾਅਦ ਜਦੋਂ ਤੁਸੀਂ ਪਾਠ ਕਰ ਲਿਆ, ਜੋ ਤੁਹਾਡੀ ਦੇਗ ਆ ਉਹ ਸਾਰਾ ਪਰਿਵਾਰ ਛਕ ਸਕਦਾ ਹੈ। ਜੋ ਤੁਹਾਡਾ ਕੋਲੇ ਜਲ ਹੈ ਉਹ ਤੁਸੀਂ ਸਾਰਾ ਪਰਿਵਾਰ ਪੀ ਸਕਦੇ ਆ, ਇਸ਼ਨਾਨ ਕਰ ਸਕਦੇ ਆ, ਸਾਰੇ ਘਰ ਦੇ ਵਿੱਚ ਉਹਦਾ ਛਿੱਟਾ ਦੇ ਸਕਦੇ ਆ, ਉਹਦੇ ਵਿੱਚ ਹੋਰ ਪਾਣੀ ਮਿਲਾ ਕੇ ਉਹਨੂੰ ਸਾਰੇ ਘਰ ਦੇ ਵਿੱਚ ਛਿੱਟਾ ਦੇ ਸਕਦੇ ਹੋ ਜੀ। ਤੇ ਕੱਪੜਿਆਂ ਨੂੰ ਜੂਠੇ ਮਿੱਠੇ ਹੱਥ ਨਹੀਂ ਲਾਉਣੇ। ਜਿਹੜਾ ਪਾਠ ਕਰਨਾ ਜਿਹੜੇ ਆਦਮੀ ਨੇ ਸ਼ੁਰੂ ਕੀਤਾ, ਜੇ ਕੋਈ ਬਿਮਾਰ ਖੁਦ ਪਾਠ ਕਰਦਾ ਤਾਂ ਉਹਦੇ ਲਈ ਤਾਂ ਬਹੁਤ ਵਧੀਆ ਗੱਲ ਹੈ, ਜੇ ਉਹ ਨਹੀਂ ਵੀ ਕਰ ਸਕਦਾ ਤਾਂ ਦੂਜਾ ਕੋਈ ਪਾਠ ਕਰਦਾ। ਤੇ ਓਨੇ ਦਿਨ ਮੀਟ, ਆਂਡੇ, ਸ਼ਰਾਬ, ਤੰਬਾਕੂ, ਇਹਨਾਂ ਨਸ਼ੇ ਵਾਲੀਆਂ ਇਹਨਾਂ ਚੀਜ਼ਾਂ ਤੋਂ ਤੁਸੀਂ ਦੂਰ ਰਹਿਣਾ ਜੀ, ਇਹਨਾਂ ਨੂੰ ਹੱਥ ਤੱਕ ਵੀ ਨਹੀਂ ਲਾਉਣਾ ਤੁਸੀਂ। ਜਦੋਂ ਪਾਠ ਤੁਹਾਡਾ ਖਤਮ ਹੋ ਗਿਆ, ਨਾਲ ਦੀ ਨਾਲ ਤੁਸੀਂ ਤੁਹਾਡੇ ਜਿਹੜੇ ਪਹਿਨੇ ਹੋਏ ਬਸਤਰ ਆ ਉਹ ਲਾਹ ਕੇ ਤੁਸੀਂ ਇੱਕ ਸਾਫ਼ ਸੁਥਰੀ ਜਗ੍ਹਾ ਤੇ ਰੱਖ ਦੇਣੇ, ਜਿੱਥੇ ਕਿਸੇ ਦਾ ਵੀ ਕੋਈ ਹੱਥ ਜੂਠਾ ਮਿੱਠਾ ਹੱਥ ਨਾ ਲੱਗੇ। ਦੂਜੇ ਦਿਨ ਉਸੇ ਕ ਉਹੀ ਨਾ ਇਸ਼ਨਾਨ ਕਰਕੇ ਉਹੀ ਕੱਪੜੇ ਪਾ ਕੇ ਤੁਸੀਂ ਫੇਰ ਕ ਪਾਠ ਕਰਨਾ ਸ਼ੁਰੂ ਕਰਨਾ। ਪਾਠ ਤੁਸੀਂ ਚਾਲੀ ਦਿਨ ਹੀ ਕੇਸੀ ਇਸ਼ਨਾਨ ਕਰਕੇ ਹੀ ਕਰਨਾ ਜੀ, ਐਵੇਂ ਨਹੀਂ ਇਹ ਪਾਠ ਕਰਨਾ ਗਾ। ਤੇ ਫਿਰ ਤੁਸੀਂ ਦੇਖਿਓ, ਤੁਸੀਂ ਵੀ ਕਿ ਇਹਦੀ ਸ਼ਕਤੀ ਫਿਰ ਤੁਸੀਂ ਆਪ ਹੀ ਖੁਦ ਹੀ ਕਹੋਗੇ ਕਿ ਸਾਡੇ ਤਾਂ ਦਿਨ ਹੀ ਬਦਲ ਗਏ ਇਹਦੇ ਨਾਲ, ਅਸੀਂ ਪਹਿਲਾਂ ਕਿਉਂ ਭੁੱਲੇ ਭਟਕੇ ਫਿਰਦੇ ਸੀ ਜੀ। ਜਿਹੜੇ ਬਾਬਾ ਜੀ ਮੈਂ ਤੁਹਾਨੂੰ ਨਾਲ ਗੱਲ ਕਰੀ ਸੀ, ਤੁਸੀਂ ਉਹਦੇ ਵੀ ਕਮੈਂਟ ਕਰਦੇ ਆ ਬਾਬਾ ਜੀ ਕੌਣ ਹੈ, ਕਿੱਥੇ ਵੀ ਕਿਉਂ ਨਹੀਂ। ਦੇਖੋ ਜੀ, ਇਹ ਬਚਨ ਹੁੰਦੇ ਆ, ਜੇ ਆਪਾਂ ਕਿਸੇ ਨੂੰ ਬਚਨ ਦੇ ਤੇ ਨਾ, ਆਪਾਂ ਹਰ ਇੱਕ ਦੀ ਆਗਿਆ ਦਾ ਪਾਲਣ ਕਰਨਾ ਬਹੁਤ ਜ਼ਰੂਰੀ ਹੁੰਦਾ। ਜਦੋਂ ਹੁਣ ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਤੁਸੀਂ ਕਿਸੇ ਨੂੰ ਨਹੀਂ ਦੱਸਣਾ, ਫਿਰ ਮੈਂ ਉਹਨਾਂ ਦੀ ਆਗਿਆ ਤੋਂ ਬਾਹਰ ਨਹੀਂ ਜਾ ਸਕਦੀ। ਮੈਂ ਉਹਨਾਂ ਦੇ ਬਚਨ ਮੰਨਦੀ ਹਾਂ। ਪੀਰਾਂ ਫਕੀਰਾਂ ਦੇ ਬਚਨ ਆਪਾਂ ਨੂੰ ਬਾਬੇ ਸੰਤਾਂ ਮਹਾਂਪੁਰਸ਼ਾਂ ਦੇ ਮੰਨਣੇ ਪੈਂਦੇ ਜੀ। ਇਹਦੇ ਲਈ ਮੈਂ ਬਾਬੇ ਦਾ ਪਤਾ ਤੁਹਾਨੂੰ ਨਹੀਂ ਦੱਸ ਸਕਦੀ, ਇਹ ਮੈਨੂੰ ਮਾਫ ਕਰਿਓ। ਤੇ ਮੈਂ ਇਹ ਤੁਹਾਨੂੰ ਦੱਸਦਾ ਵੀ ਬਾਬਾ ਜੀ ਨੂੰ ਜਦੋਂ ਮੈਂ ਪੁੱਛਿਆ ਸੀ ਵੀ ਥੌਲਾ ਤੁਸੀਂ ਕਿਵੇਂ ਕਿਵੇਂ ਪਾਉਂਦੇ ਵੀ ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ, ਤੇ ਬਾਬਾ ਜੀ ਨੇ ਇਹੀ ਕਿਹਾ ਸੀ ਵੀ ਥੌਲਾ ਮੈਂ ਪਵਿੱਤਰ, ਵੀ ਆਪਾਂ ਮੋਰਾਂ ਦੇ ਫੰਘਾਂ ਨੂੰ ਪਵਿੱਤਰ ਮੰਨਦੇ ਹਾਂ, ਮੋਰ ਦੇ ਫੰਘ ਲੈ ਕੇ, ਤੇ ਵੀ ਇਹ ਜਿਹੜਾ ਬ੍ਰਹਮ ਕਵਚ ਦਾ ਪਾਠ ਮੈਂ ਤੁਹਾਨੂੰ ਦੱਸ ਰਹੀ ਵੀ ਇਹੀ ਪਾਠ ਕਰਕੇ ਉਹ ਥੌਲਾ ਪਾਉਂਦੇ ਸੀ। ਹੋਰ ਬਾਬਾ ਕਹਿੰਦਾ ਕੋਈ ਜਾਦੂ ਮੰਤਰ, ਕੋਈ ਟੂਣੇ, ਕੋਈ ਛੂ ਮੰਤਰ ਇਹ ਨਹੀਂ ਮੈਂ ਕੁਛ ਕਰਦਾ ਸੀ, ਜਾਂ ਕੋਈ ਮੈਂ ਤਵੀਤ ਧਾਗਾ ਇਹ ਕੁਛ ਨਹੀਂ ਮੈਂ ਕਰਦਾ ਸੀ, ਸਿਰਫ ਇਸੇ ਨਾਲ ਹੀ ਮੈਂ ਥੌਲਾ ਪਾ ਦਿੰਦਾ ਸੀ ਤੇ ਆਦਮੀ ਠੀਕ ਹੋ ਜਾਂਦਾ ਸੀ।
ਕਿੰਨਾ ਵੀ ਕੀਤਾ ਕਰਾਇਆ, ਕਿੰਨਾ ਵੀ ਤੁਹਾਡੇ ਘਰੇ ਕੋਈ ਜਾਦੂ ਟੂਣਿਆ ਕਿਸੇ ਨੇ ਕੀਤਾ, ਤੁਸੀਂ ਕਿਸੇ ਨੇ ਤੁਹਾਨੂੰ ਕੁਛ ਘੋਲ ਕੇ ਵੀ ਪਿਆ ਦਿੱਤਾ ਨਾ, ਤਾਂ ਵੀ ਤੁਸੀਂ ਇਹਦੇ ਨਾਲ ਨੌ ਬਰ ਨੌ ਹੋ ਜਾਓਗੇ ਜੀ। ਤੇ ਤੁਸੀਂ ਚਾਲੀ ਦਿਨ ਲਗਾਤਾਰ ਇਹ ਇਸੇ ਵਿਧੀ ਅਨੁਸਾਰ ਤੁਸੀਂ ਪਾਠ ਕਰਕੇ ਦੇਖਿਓ। ਤੇ ਜੋ ਕੋਈ ਫੇਰ ਵੀ ਤੁਹਾਡੇ ਮਨ ਦੇ, ਮੈਂ ਤਾਂ ਹੁਣ ਆਪਦੇ ਜਾਣੇ ਵੀ ਸਾਰੀ ਗੱਲ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤੀ ਹੈ ਵੀ ਤੁਸੀਂ ਜੂਠੇ ਮਿੱਠੇ ਹੱਥ ਨਹੀਂ ਲਾਉਣੇ ਜਮਾਂ ਵੀ ਕੱਪੜਿਆਂ ਨੂੰ ਆਪਦੇ। ਤੇ ਇੱਕ ਜਿਹੜੇ ਆਸਣ ਦੇ ਉੱਤੇ ਬੈਠ ਕੇ ਤੁਸੀਂ ਪਾਠ ਕਰੋ, ਜਿਹੜਾ ਇਨਸਾਨ ਪਾਠ ਕਰਦਾ ਉਸ ਆਸਣ ਦੇ ਉੱਤੇ ਸਿਰਫ ਉਹੀ ਬੈਠੇ, ਇਹ ਕਿਸੇ ਨੇ ਹੋਰ ਨਹੀਂ ਉਹਦੇ ਉੱਤੇ ਬੈਠਣਾ। ਤੇ ਤੁਹਾਡੇ ਮੂਹਰ ਦੀ ਕੋਈ ਵੀ ਨਾ ਲੰਘੇ, ਗੱਲਾਂ ਦਾ ਤੁਸੀਂ ਖਿਆਲ ਰੱਖਿਓ। ਪਹਿਲਾਂ ਪਾਠ ਤੁਸੀਂ ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਬੈਠ ਕੇ ਕਰਨਾ, ਚੜ੍ਹਦੇ ਵਾਲੇ ਪਾਸੇ ਤੁਹਾਡਾ ਮੂੰਹ ਹੋਵੇ, ਉੱਥੇ ਪਾਠ ਕਰਨਾ। ਤੇ ਤੁਹਾਡੇ ਮੂਹਰ ਦੀ ਕੋਈ ਨਾ ਲੰਘੇ। ਪਹਿਲਾਂ ਹੀ ਤੁਸੀਂ ਆਪਦੀਆਂ ਸਾਰੀਆਂ ਗੱਲਾਂ ਇਹ ਨੋਟ ਕਰਕੇ ਪਾਠ ਦੀ ਸ਼ੁਰੂਆਤ ਕਰਨੀ ਹੈ ਤੇ ਪਾਠ ਦਾ ਫਲ ਤੁਹਾਨੂੰ ਬਹੁਤ ਜਲਦੀ ਤੇ ਬਹੁਤ ਵਧੀਆ ਫਲ ਮਿਲੂਗਾ ਜੀ। ਤੇ ਇਹ ਪਰ ਆਪਣੇ ਦਸਵੇਂ ਗੁਰੂ ਦੀ ਬਾਣੀ ਹੈ ਇਹ ਵੀ ਬਾਬਾ ਦੀਪ ਸਿੰਘ ਜੀ ਨੇ ਤੇ ਭਾਈ ਮਨੀ ਸਿੰਘ ਜੀ ਨੇ ਬੇਨਤੀ ਕੀਤੀ ਸੀ ਜਦੋਂ ਜੰਗ 'ਚ ਜਾਂਦੇ ਸੀ। ਉਹ ਕਹਿੰਦੇ ਵੀ ਉੱਧਰੋਂ ਵੀ ਜਿਹੜੇ ਆਪਣੇ ਵੀ ਵਿਰੋਧੀ ਹੁੰਦੇ ਆ, ਉਹ ਕੋਈ ਤਰਕ ਪੜ੍ਹਦੇ ਬਾਬਾ ਜੀ ਜਿਹਦੇ ਨਾਲ ਸ਼ਸਤਰਾਂ ਦੇ ਮੂੰਹ ਮੁੜ ਜਾਂਦੇ ਆ, ਤੇ ਵੀ ਤੁਸੀਂ ਵੀ ਸਾਨੂੰ ਕੋਈ ਬਾਣੀ ਦੱਸੋ ਵੀ ਜਿਹੜੇ ਅਸੀਂ ਸ਼ਸਤਰਾਂ ਦੇ ਮੂੰਹ ਨਾ ਸਾਡਿਆਂ ਦੇ ਮੁੜਨ। ਤੇ ਬਾਬਾ ਜੀ ਨੇ ਇਹ ਬਾਣੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਬਾਣੀ ਉਹਨਾਂ ਨੂੰ ਦੱਸੀ ਸੀ ਵੀ ਬਾਣੀ ਪੜ੍ਹੋ ਤੇ ਤੁਸੀਂ ਜੰਗ 'ਚ ਕਦੇ ਵੀ ਹਾਰੋਗੇ ਨਹੀਂ। ਤੇ ਇਹਦੇ ਲਈ ਇਹ ਸਾਰੇ ਆਪਾਂ ਨੂੰ ਇਹ ਬਾਣੀ ਮਹਾਰਾਜ ਨੇ ਦਿੱਤੀ, ਤੁਸੀਂ ਇੱਕ ਪੜ੍ਹ ਕੇ ਦੇਖੋ, ਤੁਸੀਂ ਬਿਲਕੁਲ ਨੌ ਬਰ ਨੌ ਤੰਦਰੁਸਤ ਹੋ ਜਾਓਗੇ। ਤੁਹਾਨੂੰ ਥੋੜ੍ਹੇ ਦਿਨਾਂ ਬਾਅਦ ਹੀ ਫਰਕ ਪੈਣ ਲੱਗ ਜੂ। ਸਿਰਫ ਤੁਸੀਂ ਚਾਲੀ ਦਿਨ ਪਾਠ ਕਰਨਾ, ਬੱਤੀ ਵਾਰ ਘੱਟ ਤੋਂ ਘੱਟ, ਮੈਂ ਕਹੀ ਜਾਂਦੀ ਹਾਂ ਬੱਤੀ ਵਾਰ, ਉਦੋਂ ਵੱਧ ਤੁਸੀਂ ਕਿੰਨਾ ਹੀ ਕਰ ਸਕਦੇ ਹੋ, ਪੈਂਤੀ, ਚਾਲੀ, ਪੰਤਾਲੀ, ਉਹ ਤੁਹਾਡੀ ਇੱਛਾ, ਵੱਧ ਦਾ ਕੋਈ ਹਰਜ ਨਹੀਂ, ਪਰ ਘੱਟ ਨਹੀਂ ਕਰਨਾ, ਬੱਤੀ ਤੋਂ ਘੱਟ ਨਹੀਂ ਕਰਨਾ ਜੀ ਇਹ ਪਾਠ। ਇਹ ਤੁਸੀਂ ਪਾਠ ਆਪਦੇ ਕੋਲ ਗਿਣਦੇ ਜਾਇਓ, ਚਾਹੇ ਕੋਈ ਤੁਸੀਂ ਹੱਥ 'ਚ ਮਾਲਾ ਲੈ ਸਕਦੇ ਆ, ਮਾਲਾ ਰਾਹੀਂ ਪਾਠ ਕਰ ਸਕਦੇ ਹੋ ਵੀ ਬੱਤੀ ਮਣਕਿਆਂ ਵਾਲੀ ਜਾਂ ਕੋਈ ਚਾਲੀ ਮਣਕਿਆਂ ਵਾਲੀ, ਕੋਈ ਇਕਵੰਜਾ ਮਣਕਿਆਂ ਵਾਲੀ, ਜਿਵੇਂ ਵੀ ਮਾਲਾ ਹੁੰਦੀ ਉਹ ਲੈ ਲਿਓ, ਉਹਦੇ ਹਿਸਾਬ ਨਾਲ ਪਾਠ ਕਰੀ ਚੱਲਿਓ ਤੁਸੀਂ। ਤੇ ਇਸ ਤਰ੍ਹਾਂ ਇਹ ਪਾਠ ਦੀ ਮਰਿਆਦਾ ਜੀ, ਮਰਿਆਦਾ 'ਚ ਰਹਿ ਕੇ ਪਾਠ ਕਰੋ। ਤੇ ਜੇ ਮੈਥੋਂ ਵੀਡੀਓ ਬਣਾਉਣ ਤੋਂ ਕੋਈ ਸ਼ਬਦ ਕੋਈ ਵੱਧ ਘੱਟ ਬੋਲਿਆ ਗਿਆ, ਕੋਈ ਇੱਧਰ ਉੱਧਰ ਬੋਲਿਆ ਗਿਆ, ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੇ ਅੱਗੇ ਤੋਂ ਇਸ ਤਰ੍ਹਾਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਜਿੱਥੇ ਵੀ ਹੋਣ ਤੁਸੀਂ ਸਭ ਤੰਦਰੁਸਤ ਹੋਣ, ਲੰਮੀਆਂ ਉਮਰਾਂ ਮਾਣੋ, ਘਰਾਂ 'ਚ ਸੁੱਖ ਸ਼ਾਂਤੀਆਂ ਬਖਸ਼ੇ ਮਹਾਰਾਜ। ਤੰਦ।